ਹਾਲੇਲੂਇਆ, ਹਾਲੇਲੂਇਆ। ਮਹਾਨ ਸਰਵਸ਼ਕਤੀਮਾਨ ਪਰਮੇਸ਼ਵਰ ਪ੍ਰਭੂ ਯਿਸੂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਪਿਤਾ, ਤੁਹਾਡੀ ਸ਼ੁਕਰਗੁਜ਼ਾਰੀ ਕਰਦੇ ਹਾਂ ਅੱਜ ਦੇ ਦਿਨ ਦੇ ਲਈ ਪ੍ਰਭੂ। ਧੰਨਵਾਦ ਹੈ ਤੁਹਾਡਾ ਮੇਰੇ ਪਿਤਾ, ਜੋ ਤੁਸੀਂ ਸਾਨੂੰ ਸਾਹ ਦਿੱਤੇ ਨੇ ਮੇਰੇ ਪਿਤਾ। ਧੰਨਵਾਦ ਹੈ ਪਰਮੇਸ਼ਵਰ, ਜੋ ਤੁਸੀਂ ਸਾਨੂੰ ਜ਼ਿੰਦਾ ਰੱਖਿਆ ਹੈ ਪ੍ਰਭੂ, ਬੱਚਿਆਂ ਨੂੰ ਜ਼ਿੰਦਾ ਰੱਖਿਆ ਹੈ, ਪਰਿਵਾਰਾਂ ਨੂੰ ਜ਼ਿੰਦਾ ਰੱਖਿਆ ਹੈ ਪਰਮੇਸ਼ਵਰ। ਧੰਨਵਾਦ ਹੈ ਮੇਰੇ ਪਰਮੇਸ਼ਵਰ, ਜੋ ਤੁਸੀਂ ਸਾਡੇ ਅੰਗਾਂ ਨੂੰ ਸਲਾਮਤ ਰੱਖਿਆ ਹੈ ਮੇਰੇ ਪਿਤਾ, ਸਾਡੀਆਂ ਅੱਖਾਂ ਨੂੰ ਸਲਾਮਤ ਰੱਖਿਆ ਹੈ ਪ੍ਰਭੂ, ਸਾਡੇ ਕੰਨਾਂ ਨੂੰ, ਸਾਡੇ ਸ਼ਬਦਾਂ ਨੂੰ ਜ਼ਿੰਦਾ ਰੱਖਿਆ ਹੈ ਪਰਮੇਸ਼ਵਰ। ਤੁਹਾਡਾ ਧੰਨਵਾਦ ਹੈ ਮੇਰੇ ਪਿਤਾ। ਧੰਨਵਾਦ ਹੈ ਮੇਰੇ ਪ੍ਰਭੂ, ਜੋ ਤੁਸੀਂ ਮੇਰੇ ਪਰਮੇਸ਼ਵਰ ਸਾਡੀਆਂ ਹੱਡੀਆਂ ਨੂੰ ਸਲਾਮਤ ਰੱਖਿਆ ਹੈ ਮੇਰੇ ਪਿਤਾ। ਧੰਨਵਾਦ ਹੈ ਮੇਰੇ ਪਿਤਾ, ਜੋ ਅਸੀਂ ਜ਼ਿੰਦਾ ਹਾਂ ਔਰ ਤੇਰੀ ਮਹਿਮਾ ਕਰ ਰਹੇ ਹਾਂ ਪ੍ਰਭੂ। ਧੰਨਵਾਦ ਹੈ ਤੁਹਾਡਾ ਮੇਰੇ ਪਿਤਾ, ਜੋ ਤੁਸੀਂ ਆਪਣੇ ਰੋਜ਼ ਸਾਨੂੰ ਵਚਨਾਂ ਦੇ ਨਾਲ ਭਰਦੇ ਹੋ ਮੇਰੇ ਪਿਤਾ। ਧੰਨਵਾਦ ਹੈ ਮੇਰੇ ਪ੍ਰਭੂ, ਜੋ ਤੁਸੀਂ ਰੋਜ਼ ਸਾਨੂੰ ਪ੍ਰਾਰਥਨਾ ਵਿੱਚ ਬਿਠਾਉਂਦੇ ਹੋ ਮੇਰੇ ਪਿਤਾ। ਧੰਨਵਾਦ ਹੈ ਮੇਰੇ ਪਰਮੇਸ਼ਵਰ, ਜੋ ਤੁਸੀਂ ਹਰ ਰੋਜ਼ ਸਾਡੀਆਂ ਪ੍ਰਾਰਥਨਾ ਨੂੰ ਸੁਣਦੇ ਹੋ ਮੇਰੇ ਪਿਤਾ। ਧੰਨਵਾਦ ਹੈ ਪਰਮੇਸ਼ਵਰ ਤੁਹਾਡਾ ਮੇਰੇ ਪਿਤਾ। ਧੰਨਵਾਦ ਹੈ ਤੁਹਾਡੀ ਦਇਆ, ਤੁਹਾਡੀ ਕਿਰਪਾ, ਤੁਹਾਡੇ ਅਨੁਗ੍ਰਹਿ, ਤੁਹਾਡੀ ਕਰੁਣਾ ਦੇ ਲਈ ਮੇਰੇ ਪਿਤਾ। ਧੰਨਵਾਦ ਹੈ ਪਰਮੇਸ਼ਵਰ, ਜੋ ਤੁਸੀਂ ਇਸ ਧਰਤੀ ਨੂੰ ਰਚਿਆ ਮੇਰੇ ਪਿਤਾ, ਅਸਮਾਨ ਨੂੰ ਰਚਿਆ ਮੇਰੇ ਪ੍ਰਭੂ, ਇਹ ਚਰਿੰਦ ਪਰਿੰਦ, ਪਹਾੜ, ਦਰਿਆ ਸਭ ਕੁਝ ਬਣਾਏ ਮੇਰੇ ਪਿਤਾ। ਧੰਨਵਾਦ ਹੈ ਮੇਰੇ ਪਰਮੇਸ਼ਵਰ। ਧੰਨਵਾਦ ਹੈ ਪ੍ਰਭੂ, ਜੋ ਤੁਸੀਂ ਆਦਮ ਨੂੰ ਬਣਾਇਆ ਮੇਰੇ ਪਿਤਾ, ਸਾਡੀ ਰਚਨਾ ਕੀਤੀ ਮੇਰੇ ਪਰਮੇਸ਼ਵਰ। ਧੰਨਵਾਦ ਹੈ ਮੇਰੇ ਪਰਮੇਸ਼ਵਰ ਤੁਹਾਡਾ। ਅਸੀਂ ਧੰਨਵਾਦ ਕਰਦੇ ਹਾਂ ਮੇਰੇ ਪਿਤਾ, ਕਿਉਂਕਿ ਪਰਮੇਸ਼ਵਰ ਤੁਸੀਂ ਮਹਿਮਾ, ਵਡਿਆਈ, ਆਦਰ, ਮਾਣ, ਸਤਿਕਾਰ ਦੇ ਯੋਗ ਹੋ ਮੇਰੇ ਪਿਤਾ ਪਰਮੇਸ਼ਵਰ। ਹਰ ਚੀਜ਼ ਪ੍ਰਭੂ ਤੁਸੀਂ ਸਾਡੇ ਲਈ, ਸਾਡੀਆਂ ਜ਼ਰੂਰਤਾਂ ਲਈ ਰਚੀ ਮੇਰੇ ਪਿਤਾ ਪਰਮੇਸ਼ਵਰ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਪਿਤਾ, ਤੁਹਾਡੀ ਸ਼ੁਕਰਗੁਜ਼ਾਰੀ ਕਰਦੇ ਹਾਂ ਪ੍ਰਭੂ ਅੱਜ ਦੇ ਦਿਨ ਦੇ ਲਈ ਮੇਰੇ ਪਿਤਾ, ਔਰ ਤੁਹਾਡੇ ਵਚਨਾਂ ਦੇ ਲਈ ਮੇਰੇ ਪਿਤਾ, ਜੋ ਰੋਜ਼ ਤੁਸੀਂ ਸਾਨੂੰ ਪ੍ਰਾਰਥਨਾ ਵਿੱਚ ਇੱਕ ਬਚਨ ਦਿੰਦੇ ਹੋ ਮੇਰੇ ਪਿਤਾ ਪਰਮੇਸ਼ਰ, ਇੱਕ ਵਾਅਦਾ ਕਰਦੇ ਹੋ ਸਾਡੇ ਨਾਲ ਮੇਰੇ ਪਿਤਾ, ਔਰ ਪਰਮੇਸ਼ਰ ਉਸ ਵਾਅਦੇ ਨੂੰ ਤੁਸੀਂ ਪੂਰਾ ਕਰਦੇ ਹੋ ਮੇਰੇ ਪਿਤਾ ਪਰਮੇਸ਼ਰ। ਤੁਸੀਂ ਵਚਨ ਵਿੱਚ ਕਿਹਾ ਹੈ ਮੇਰੇ ਪਿਤਾ, ਪਹਿਲਾ ਕੁਰਿੰਥੀਆਂ 15 ਅਧਿਆਇ ਉਹਦੀ 57 ਆਇਤ ਵਿੱਚ ਕਿ ਧੰਨਵਾਦ ਹੈ, ਧੰਨਵਾਦ ਕਰੋ ਪਰਮੇਸ਼ਵਰ ਦਾ, ਜੋ ਸਾਡੇ ਪ੍ਰਭੂ ਯਿਸੂ ਮਸੀਹ ਦੇ ਰਾਹੀਂ ਸਾਨੂੰ ਹਰ ਕੰਮ ਵਿੱਚ ਫਤਿਹ ਬਖਸ਼ਦਾ ਹੈ ਮੇਰੇ ਪਰਮੇਸ਼ਵਰ। ਅੱਜ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਪਿਤਾ, ਜੋ ਤੁਸੀਂ ਪ੍ਰਭੂ ਯਿਸੂ ਮਸੀਹ ਦੇ ਰਾਹੀਂ ਮੇਰੇ ਪਰਮੇਸ਼ਵਰ ਸਾਨੂੰ ਹਰ ਕੰਮ ਵਿੱਚ ਫਤਿਹ ਬਖਸ਼ ਰਹੇ ਹੋ ਮੇਰੇ ਪਿਤਾ। ਅੱਜ ਪਰਮੇਸ਼ਵਰ ਤੁਸੀਂ ਸਾਨੂੰ ਫਤਿਹ ਬਖਸ਼ ਰਹੇ ਹੋ ਮੇਰੇ ਪਿਤਾ, ਸਾਡੀਆਂ ਪ੍ਰਾਰਥਨਾਵਾਂ ਦੇ ਉੱਤਰ ਆ ਰਹੇ ਨੇ, ਸਾਡੀਆਂ ਪ੍ਰਾਰਥਨਾਵਾਂ ਜਿੱਤ ਰਹੀਆਂ ਨੇ ਮੇਰੇ ਪਿਤਾ ਪਰਮੇਸ਼ਵਰ, ਕਿਉਂਕਿ ਤੁਸੀਂ ਹੋ ਪਰਮੇਸ਼ਵਰ ਜਿਨ੍ਹਾਂ ਨੇ ਵਾਅਦਾ ਕੀਤਾ ਕਿ ਧੰਨਵਾਦ ਕਰੋ ਪਰਮੇਸ਼ਵਰ ਦਾ, ਜੋ ਮਸੀਹ ਯਿਸੂ ਦੇ ਨਾਮ ਦੇ ਵਿੱਚ ਤੁਹਾਨੂੰ ਫਤਿਹ ਬਖਸ਼ੇਗਾ। ਅੱਜ ਤੁਸੀਂ ਆਪਣੇ ਲੋਕਾਂ ਨੂੰ ਵੱਡੀ ਫਤਿਹ ਦੇ ਰਹੇ ਹੋ ਮੇਰੇ ਪਿਤਾ, ਵੱਡੀ ਜਿੱਤ ਦੇ ਰਹੇ ਹੋ ਮੇਰੇ ਪਰਮੇਸ਼ਵਰ। ਅੱਜ ਤੁਹਾਡੇ ਲੋਕ ਜਿੱਤ ਰਹੇ ਨੇ ਮੇਰੇ ਪਿਤਾ ਪਰਮੇਸ਼ਵਰ, ਕਾਰੋਬਾਰ 'ਚ ਜਿੱਤ ਪਾ ਰਹੇ ਨੇ, ਫਤਿਹ ਪਾ ਰਹੇ ਨੇ ਮੇਰੇ ਪਿਤਾ, ਆਪਣੀਆਂ ਨੌਕਰੀਆਂ ਤੇ ਫਤਿਹ ਪਾ ਰਹੇ ਨੇ ਮੇਰੇ ਪਰਮੇਸ਼ਵਰ। ਅੱਜ ਤੁਹਾਡੇ ਲੋਕ ਮੇਰੇ ਪਿਤਾ ਉਹ ਗਰੀਬੀ ਦੇ ਉੱਤੇ ਫਤਿਹ ਪਾ ਰਹੇ ਨੇ, ਕਮਜ਼ੋਰੀਆਂ ਦੇ ਉੱਤੇ ਫਤਿਹ ਪਾ ਰਹੇ ਨੇ, ਦੁੱਖਾਂ ਦੇ ਉੱਤੇ ਫਤਿਹ ਪਾ ਰਹੇ ਨੇ, ਬਿਮਾਰੀਆਂ ਦੇ ਉੱਤੇ ਫਤਿਹ ਪਾ ਰਹੇ ਨੇ ਪ੍ਰਭੂ। ਅੱਜ ਤੁਹਾਡੇ ਲੋਕ ਮੇਰੇ ਪਿਤਾ ਇਸ ਵਚਨ ਦੀ ਸਾਮਰਥ ਦੇ ਨਾਲ ਮੇਰੇ ਪਰਮੇਸ਼ਵਰ ਆਪਣੇ ਜੀਵਨਾਂ ਦੇ ਵਿੱਚ ਇੱਕ ਵੱਡੀ ਜਿੱਤ ਨੂੰ, ਇੱਕ ਵੱਡੀ ਫਤਿਹ ਨੂੰ ਪਾ ਰਹੇ ਨੇ ਮੇਰੇ ਪਰਮੇਸ਼ਵਰ। ਤੁਸੀਂ ਜੋ ਵਚਨ ਵਿੱਚ ਕਹਿ ਦਿੱਤਾ ਹੈ ਮੇਰੇ ਪਿਤਾ ਕਿ ਧੰਨਵਾਦ ਹੈ ਪਰਮੇਸ਼ਵਰ ਦਾ, ਜੋ ਸਾਡੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਸਾਨੂੰ ਫਤਿਹ ਬਖਸ਼ਦਾ ਹੈ। ਅੱਜ ਉਹ ਫਤਿਹ ਤੁਹਾਡੇ ਲੋਕਾਂ ਨੂੰ ਮਿਲ ਚੁੱਕੀ ਆ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ, ਕਿਉਂਕਿ ਪਰਮੇਸ਼ਵਰ ਤੁਹਾਡੇ ਵਚਨਾਂ ਵਿੱਚ ਸਾਮਰਥ ਹੈ ਮੇਰੇ ਪਿਤਾ, ਤੁਹਾਡੇ ਵਚਨਾਂ ਵਿੱਚ ਤਾਕਤ ਹੈ ਮੇਰੇ ਪਰਮੇਸ਼ਰ। ਤੁਸੀਂ ਸੱਚਮੁੱਚ ਆਪਣੇ ਲੋਕਾਂ ਨੂੰ ਵੱਡੀਆਂ ਜਿੱਤਾਂ ਦੇ ਰਹੇ ਹੋ ਮੇਰੇ ਪਿਤਾ, ਉਹਨਾਂ ਦੇ ਕੋਰਟ ਕਚਹਿਰੀਆਂ ਦੇ ਕੇਸਾਂ ਵਿੱਚ ਫਤਿਹ ਬਖਸ਼ ਰਹੇ ਹੋ ਮੇਰੇ ਪਰਮੇਸ਼ਵਰ। ਅੱਜ ਤੁਹਾਡੇ ਲੋਕ ਜਿੱਤਣਾ ਸ਼ੁਰੂ ਕਰ ਚੁੱਕੇ ਨੇ ਇਸ ਵਚਨ ਦੀ ਤਾਕਤ ਦੇ ਦੁਆਰਾ ਮੇਰੇ ਪਿਤਾ। ਅੱਜ ਜਿੱਤ ਰਹੇ ਨੇ ਤੁਹਾਡੇ ਲੋਕ ਮੇਰੇ ਪਰਮੇਸ਼ਵਰ ਹਰ ਚੀਜ਼ ਦੇ ਵਿੱਚ ਮੇਰੇ ਪ੍ਰਭੂ। ਜਿਸ ਤਰ੍ਹਾਂ ਮੇਰੇ ਪਰਮੇਸ਼ਵਰ ਉਹ ਮੇਰੇ ਪ੍ਰਭੂ 12 ਸਾਲ ਦੀ ਰੋਗਣ ਨੇ ਆਪਣੀ ਬਿਮਾਰੀ ਉੱਤੇ ਜਿੱਤ ਪਾਈ ਸੀ ਮੇਰੇ ਪਿਤਾ, ਅੱਜ ਉਸੇ ਤਰ੍ਹਾਂ ਤੁਹਾਡੇ ਲੋਕ ਵੱਡੀਆਂ ਬਿਮਾਰੀਆਂ ਤੇ, ਜੋ ਸਾਲਾਂ ਦੀਆਂ ਬਿਮਾਰੀਆਂ ਨੇ, ਉਹਨਾਂ ਉੱਤੇ ਜਿੱਤ ਪਾ ਰਹੇ ਨੇ ਪ੍ਰਭੂ ਯਿਸੂ ਤੁਹਾਡੇ ਇਸ ਵਚਨ ਦੀ ਸਾਮਰਥ ਦੇ ਦੁਆਰਾ ਜਿੱਤ ਪਾ ਰਹੇ ਨੇ। ਉਹ ਆਪਣੀਆਂ ਹਰ ਬਿਮਾਰੀਆਂ ਨੂੰ ਅੱਜ ਹਰਾ ਕੇ ਉਹਨਾਂ ਤੇ ਫਤਿਹ ਪਾ ਰਹੇ ਨੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਹਾਂ ਮੇਰੇ ਪਰਮੇਸ਼ਵਰ, ਜਿਸ ਤਰ੍ਹਾਂ ਉਹ ਅੰਨੇ ਨੇ ਪ੍ਰਭੂ ਆਪਣੇ ਜੀਵਨ ਦੇ ਵਿੱਚ ਸ਼ਿਫਾ ਪਾਈ ਸੀ ਮੇਰੇ ਪਿਤਾ, ਉਹਨੇ ਆਵਾਜ਼ ਮਾਰੀ, ਕਹਿੰਦਾ, "ਹੇ ਦਾਊਦ ਦੇ ਪੁੱਤਰ, ਮੇਰੇ ਉੱਤੇ ਦਇਆ ਕਰ।" ਅੱਜ ਉਸੇ ਤਰ੍ਹਾਂ ਪਰਮੇਸ਼ਵਰ ਤੁਹਾਡੇ ਲੋਕਾਂ ਦੇ ਜੀਵਨ ਦੇ ਵਿੱਚ ਮੇਰੇ ਪਿਤਾ ਤੁਹਾਡੀ ਦਇਆ ਆ ਰਹੀ ਹੈ ਔਰ ਪਰਮੇਸ਼ਵਰ ਤੁਹਾਡੇ ਲੋਕ ਸੁਜਾਖੇ ਹੋ ਰਹੇ ਨੇ ਮੇਰੇ ਪਿਤਾ, ਸੁਜਾਖੇ ਹੋ ਰਹੇ ਨੇ ਮੇਰੇ ਪਿਤਾ ਪਰਮੇਸ਼ਵਰ। ਅੱਜ ਉਹਨਾਂ ਦੇ ਜੀਵਨ 'ਚ ਵੱਡੀ ਜਿੱਤ ਆ ਰਹੀ ਹੈ ਪ੍ਰਭੂ ਯਿਸੂ ਮਸੀਹ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਤੁਹਾਡੇ ਲੋਕ ਅੱਜ ਮੇਰੇ ਪਰਮੇਸ਼ਵਰ ਜਿੱਤ ਪਾ ਰਹੇ ਨੇ, ਜਿਸ ਤਰ੍ਹਾਂ ਦਾਊਦ ਨੇ ਜਿੱਤਿਆ ਸੀ ਗੋਲੀਅਤ ਨੂੰ ਮੇਰੇ ਪਿਤਾ ਪਰਮੇਸ਼ਵਰ। ਚਾਹੇ ਉਹ ਪ੍ਰਭੂ ਹਲੇ ਛੋਟਾ ਬੱਚਾ ਹੀ ਸੀ ਮੇਰੇ ਪਿਤਾ ਪਰਮੇਸ਼ਵਰ, ਫਿਰ ਵੀ ਉਹਨੇ ਉਸ ਗੋਲੀਅਤ ਨੂੰ ਬਿਨਾਂ ਹਥਿਆਰ ਦੇ ਹਰਾ ਦਿੱਤਾ ਮੇਰੇ ਪਰਮੇਸ਼ਵਰ। ਅੱਜ ਤੁਹਾਡੇ ਲੋਕ ਪ੍ਰਭੂ, ਤੁਹਾਡੇ ਲੋਕ ਮੇਰੇ ਪਿਤਾ, ਚਾਹੇ ਉਹ ਘੱਟ ਪ੍ਰਾਰਥਨਾ ਕਰ ਪਾ ਰਹੇ ਨੇ ਮੇਰੇ ਪਿਤਾ, ਚਾਹੇ ਉਹ ਪ੍ਰਾਰਥਨਾ ਵਿੱਚ ਹਲੇ ਬੱਚੇ ਹੀ ਨੇ ਮੇਰੇ ਪਰਮੇਸ਼ਵਰ, ਪਰ ਫਿਰ ਵੀ ਮੇਰੇ ਪਰਮੇਸ਼ਵਰ, ਜਿਸ ਤਰ੍ਹਾਂ ਦਾਊਦ ਨੇ ਗੋਲੀਅਤ ਨੂੰ ਹਰਾਇਆ ਸੀ, ਉਸੇ ਤਰ੍ਹਾਂ ਅੱਜ ਤੁਹਾਡੇ ਲੋਕ ਉਹ ਸ਼ੈਤਾਨੀ ਤਾਕਤਾਂ ਨੂੰ ਹਰਾ ਕੇ ਵੱਡੀ ਜਿੱਤ ਪਾ ਰਹੇ ਨੇ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ, ਵੱਡੀ ਫਤਿਹ ਪਾ ਰਹੇ ਨੇ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ, ਕਿਉਂਕਿ ਪਰਮੇਸ਼ਵਰ ਤੁਸੀਂ ਵਚਨ ਵਿੱਚ ਕਹਿ ਦਿੱਤਾ ਹੈ ਕਿ ਧੰਨਵਾਦ ਕਰੋ ਪਰਮੇਸ਼ਵਰ ਦਾ, ਜੋ ਤੁਹਾਨੂੰ ਮਸੀਹ ਯਿਸੂ ਦੇ ਨਾਮ ਦੇ ਵਿੱਚ ਫਤਿਹ ਬਖਸ਼ਦਾ ਹੈ। ਅੱਜ ਉਹ ਫਤਿਹ ਸ਼ੈਤਾਨ ਉੱਤੇ ਤੁਹਾਡੇ ਲੋਕ ਪਾ ਰਹੇ ਨੇ, ਸ਼ੈਤਾਨ ਦੇ ਭੇਜੇ ਦੁੱਖਾਂ ਉੱਤੇ ਫਤਿਹ ਪਾ ਰਹੇ ਨੇ, ਉਹ ਬਿਮਾਰੀਆਂ ਤੇ ਫਤਿਹ ਪਾ ਰਹੇ ਨੇ, ਉਹ ਸ਼ੈਤਾਨ ਵੱਲੋਂ ਭੇਜੇ ਹੋਏ ਹਰ ਲੜਾਈ ਝਗੜੇ ਉੱਤੇ ਅੱਜ ਜਿੱਤ ਪਾ ਰਹੇ ਨੇ। ਉਹ ਪਰਮੇਸ਼ਵਰ, ਅੱਜ ਤੁਹਾਡੇ ਲੋਕ ਵੱਡੀ ਫਤਿਹ ਪਾ ਰਹੇ ਨੇ ਆਪਣੇ ਜੀਵਨ ਦੇ ਵਿੱਚ। ਉਹ ਸ਼ੈਤਾਨੀ ਤਾਕਤਾਂ ਨੂੰ ਹਰਾ ਕੇ, ਦੁਸ਼ਟ ਦੇ ਹਥਿਆਰਾਂ ਨੂੰ ਤੋੜ ਕੇ ਅੱਜ ਤੁਹਾਡੇ ਲੋਕ ਵੱਡੀ ਜਿੱਤ ਪਾ ਰਹੇ ਨੇ ਇਸ ਵਚਨ ਦੀ ਸਾਮਰਥ ਦੇ ਦੁਆਰਾ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ। ਮੇਰੇ ਪਿਤਾ, ਮੇਰੇ ਪਰਮੇਸ਼ਵਰ, ਇਹ ਵਚਨ ਜੋ ਤੁਸੀਂ ਅੱਜ ਦਿੱਤਾ ਹੈ, ਅੱਜ ਤੁਹਾਡੇ ਲੋਕਾਂ ਦੇ ਘਰਾਂ ਵਿੱਚ ਇੱਕ ਨਵੀਂ ਜਿੱਤ ਨੂੰ ਲੈ ਕੇ ਆ ਰਿਹਾ ਮੇਰੇ ਪਰਮੇਸ਼ਵਰ। ਜਿੱਥੇ ਜਿੱਥੇ ਵੀ ਤੁਹਾਡੇ ਲੋਕ ਹਾਰੇ ਹੋਏ ਸੀ ਮੇਰੇ ਪਰਮੇਸ਼ਵਰ, ਅੱਜ ਦੇ ਇਸ ਵਚਨ ਦੀ ਸਾਮਰਥ ਦੇ ਨਾਲ ਉਹਨਾਂ ਦੇ ਘਰਾਂ ਵਿੱਚ ਵੱਡੀ ਜਿੱਤ ਆ ਰਹੀ ਹੈ ਮੇਰੇ ਪ੍ਰਭੂ, ਵੱਡੀ ਜਿੱਤ ਆ ਰਹੀ ਹੈ। ਨੌਜਵਾਨ ਬੱਚੇ ਜਿੱਥੇ ਨਸ਼ੇ ਵਿੱਚ ਹਾਰ ਚੁੱਕੇ ਸੀ ਪਰਮੇਸ਼ਵਰ, ਅੱਜ ਦਾ ਤੁਹਾਡਾ ਇਹ ਵਚਨ ਉਹ ਜਿੱਤ ਦੇ ਰਿਹਾ ਉਹਨਾਂ ਨੂੰ। ਉਹ ਨਸ਼ੇ ਹਾਰ ਰਹੇ ਨੇ ਔਰ ਤੁਹਾਡੇ ਨੌਜਵਾਨ ਬੱਚੇ ਜੋ ਤੁਹਾਡੇ ਚੁਣੇ ਹੋਏ ਨੇ ਪਰਮੇਸ਼ਵਰ, ਤੁਹਾਡੀ ਮਹਿਮਾ ਲਈ ਉਹ ਜਿੱਤ ਰਹੇ ਨੇ ਪ੍ਰਭੂ। ਉਹ ਨਸ਼ਿਆਂ ਤੇ ਜਿੱਤ ਪਾ ਰਹੇ ਨੇ ਮੇਰੇ ਪਿਤਾ, ਉਹ ਜਿੱਤ ਪਾ ਰਹੇ ਨੇ ਪ੍ਰਭੂ ਯਿਸੂ, ਤੁਹਾਡੇ ਨਾਮ ਦੇ ਵਿੱਚ ਜਿੱਤ ਪਾ ਰਹੇ ਨੇ ਮੇਰੇ ਪਿਤਾ। ਜਿੱਥੇ ਜਿੱਥੇ ਤੁਹਾਡੇ ਲੋਕ ਡਿੱਗੇ ਹੋਏ ਸੀਗੇ ਪਰਮੇਸ਼ਵਰ, ਅੱਜ ਉਹ ਉੱਠ ਕੇ ਖਲੋ ਰਹੇ ਨੇ ਤੁਹਾਡੀ ਮਹਿਮਾ ਲਈ, ਤੁਹਾਡੀ ਵਡਿਆਈ ਲਈ, ਤੁਹਾਡੀ ਉਸਤਤ ਲਈ ਖਲੋ ਰਹੇ ਨੇ ਮੇਰੇ ਪਰਮੇਸ਼ਵਰ, ਕਿਉਂਕਿ ਤੁਹਾਡਾ ਵਚਨ ਅੱਜ ਸਾਨੂੰ ਕਹਿ ਰਿਹਾ ਹੈ ਮੇਰੇ ਪ੍ਰਭੂ ਕਿ ਧੰਨਵਾਦ ਕਰੋ ਪਰਮੇਸ਼ਵਰ ਦਾ। ਹਾਂ ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਪਿਤਾ, ਤੁਹਾਡੀ ਸ਼ੁਕਰਗੁਜ਼ਾਰੀ ਕਰਦੇ ਹਾਂ, ਤੁਹਾਡੀ ਮਹਿਮਾ ਕਰਦੇ ਹਾਂ, ਤੁਹਾਡੀ ਵਡਿਆਈ ਕਰਦੇ ਹਾਂ ਮੇਰੇ ਪਿਤਾ, ਕਿਉਂਕਿ ਪਰਮੇਸ਼ਵਰ, ਜਦੋਂ ਅਸੀਂ ਤੁਹਾਡੀ ਸ਼ੁਕਰਗੁਜ਼ਾਰੀ ਕਰਦੇ ਹਾਂ, ਸੱਚਮੁੱਚ ਪ੍ਰਭੂ, ਉਦੋਂ ਅਸੀਂ ਵੱਡੀਆਂ ਜਿੱਤਾਂ ਨੂੰ ਪਾ ਲੈਂਦੇ ਹਾਂ। ਔਰ ਤੁਸੀਂ ਵਚਨ ਵਿੱਚ ਕਿਹਾ ਹੈ ਮੇਰੇ ਪਰਮੇਸ਼ਵਰ ਕਿ ਹਰ ਹਾਲ ਵਿੱਚ ਪਰਮੇਸ਼ਵਰ ਦਾ ਧੰਨਵਾਦ ਕਰੋ। ਅੱਜ ਪਰਮੇਸ਼ਵਰ, ਤੁਹਾਡੇ ਲੋਕ ਜਿਸ ਵੀ ਹਾਲ ਵਿੱਚ ਨੇ, ਤੁਹਾਡਾ ਧੰਨਵਾਦ ਕਰ ਰਹੇ ਨੇ, ਅੱਜ ਉਹਨਾਂ ਦੇ ਹਾਲਾਤ ਨੇ ਜੋ ਉਹ ਆਪਣੇ ਹਾਲਾਤਾਂ ਤੇ, ਉਹ ਬੁਰੇ ਹਾਲਾਤਾਂ ਉੱਤੇ ਜਿੱਤ ਪਾ ਰਹੇ ਨੇ ਪ੍ਰਭੂ ਯਿਸੂ ਮਸੀਹ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ, ਕਿਉਂਕਿ ਉਹਨਾਂ ਨੇ ਦੁੱਖ ਵਿੱਚ ਵੀ ਤੁਹਾਡਾ ਧੰਨਵਾਦ ਕਰਨਾ ਸ਼ੁਰੂ ਕਰ ਦਿੱਤਾ ਹੈ ਪਰਮੇਸ਼ਵਰ। ਔਰ ਜੋ ਤੁਹਾਨੂੰ ਪੁਕਾਰ ਰਹੇ ਨੇ ਮੇਰੇ ਪਿਤਾ, ਜੋ ਤੁਹਾਨੂੰ ਆਵਾਜ਼ ਲਾ ਰਹੇ ਨੇ ਮੇਰੇ ਪ੍ਰਭੂ, ਅੱਜ ਉਹਨਾਂ ਦੀਆਂ ਪ੍ਰਾਰਥਨਾਵਾਂ ਮੇਰੇ ਪਰਮੇਸ਼ਵਰ, ਉਹਨਾਂ ਦੀਆਂ ਪ੍ਰਾਰਥਨਾਵਾਂ ਵੱਡੀ ਜਿੱਤ ਨੂੰ ਲੈ ਕੇ ਆ ਰਹੀਆਂ ਨੇ ਪ੍ਰਭੂ ਯਿਸੂ ਮਸੀਹ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ, ਮੇਰੇ ਪਰਮੇਸ਼ਵਰ। ਜਿੱਥੇ ਜਿੱਥੇ ਵੀ ਤੁਹਾਡੇ ਲੋਕਾਂ ਨੂੰ ਲੱਗਦਾ ਹੈ ਕਿ ਅਸੀਂ ਹਾਰੇ ਹੋਏ ਹਾਂ ਮੇਰੇ ਪਿਤਾ, ਚਾਹੇ ਉਹ ਮੇਰੇ ਪਰਮੇਸ਼ਵਰ ਗਰੀਬੀ ਹੈ, ਚਾਹੇ ਬੇਬਸੀ ਹੈ, ਚਾਹੇ ਕਰਜ਼ੇ ਨੇ ਮੇਰੇ ਪ੍ਰਭੂ ਜੀ, ਚਾਹੇ ਉਹ ਕੋਰਟ ਕੇਸ ਨੇ ਮੇਰੇ ਪਿਤਾ ਪਰਮੇਸ਼ਵਰ, ਚਾਹੇ ਉਹ ਦੁੱਖ ਨੇ, ਚਾਹੇ ਬਿਮਾਰੀਆਂ ਨੇ ਮੇਰੇ ਪ੍ਰਭੂ, ਅੱਜ ਮੇਰੇ ਪਰਮੇਸ਼ਵਰ ਤੁਹਾਡੇ ਲੋਕ ਇਹਨਾਂ ਚੀਜ਼ਾਂ ਨੂੰ ਹਰਾ ਕੇ ਤੁਹਾਡੇ ਇਸ ਵਚਨ ਦੀ ਤਾਕਤ ਦੇ ਦੁਆਰਾ ਵੱਡੀਆਂ ਜਿੱਤਾਂ ਨੂੰ ਪ੍ਰਾਪਤ ਕਰ ਰਹੇ ਨੇ, ਵੱਡੀਆਂ ਜਿੱਤਾਂ ਨੂੰ ਪ੍ਰਾਪਤ ਕਰ ਰਹੇ ਨੇ, ਵੱਡੀ ਫਤਿਹ ਪਾ ਰਹੇ ਨੇ ਮੇਰੇ ਪਰਮੇਸ਼ਵਰ, ਵੱਡੀ ਫਤਿਹ ਪਾ ਰਹੇ ਨੇ। ਔਰ ਜਿਸ ਤਰ੍ਹਾਂ ਪ੍ਰਭੂ ਉਹ ਦਾਨੀਅਲ ਨੇ ਸ਼ੇਰਾਂ ਨੂੰ ਹਰਾ ਦਿੱਤਾ ਸੀ ਮੇਰੇ ਪਰਮੇਸ਼ਵਰ, ਅੱਜ ਉਸੇ ਤਰ੍ਹਾਂ ਹੀ ਤੁਹਾਡੇ ਲੋਕ ਮੇਰੇ ਪਿਤਾ ਉਹ ਸ਼ੇਰਾਂ ਨੂੰ ਹਰਾਉਣ ਵਾਲੇ ਬਣ ਚੁੱਕੇ ਨੇ, ਉਹ ਸ਼ੈਤਾਨੀ ਤਾਕਤਾਂ ਨੂੰ ਹਰਾਉਣ ਵਾਲੇ ਬਣ ਚੁੱਕੇ ਨੇ। ਜਿਸ ਤਰ੍ਹਾਂ ਪ੍ਰਭੂ ਉਹ ਸ਼ਦਰਕ, ਮੇਸ਼ਕ, ਅਬਦਨਗੋ ਅੱਗ ਨੂੰ ਹਰਾ ਚੁੱਕੇ ਸੀ ਮੇਰੇ ਪਿਤਾ, ਉਹ ਅੱਗ ਉਹਨਾਂ ਨੂੰ ਜਾਲ ਨਹੀਂ ਸਕੀ ਸੀ ਮੇਰੇ ਪਰਮੇਸ਼ਵਰ, ਤੁਹਾਡੇ ਲੋਕ ਜ਼ਿੰਦਾ ਬਾਹਰ ਆ ਗਏ ਸੀ ਮੇਰੇ ਪ੍ਰਭੂ। ਅੱਜ ਉਸੇ ਤਰ੍ਹਾਂ ਤੁਹਾਡੇ ਲੋਕ ਮੇਰੇ ਪ੍ਰਭੂ ਜਿਸ ਵੀ ਦੁੱਖ ਵਿੱਚ, ਮੁਸੀਬਤ ਵਿੱਚ ਨੇ, ਅੱਜ ਉਹ ਚੀਜ਼ ਨੂੰ ਹਰਾ ਕੇ ਉਸ ਚੀਜ਼ ਚੋਂ ਬਾਹਰ ਆ ਕੇ ਵੱਡੀ ਫਤਿਹ ਪਾ ਰਹੇ ਨੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ, ਕਿਉਂਕਿ ਜਿੱਤ ਯਹੋਵਾ ਵੱਲੋਂ ਮਿਲਦੀ ਹੈ, ਜਿੱਤ ਪਰਮੇਸ਼ਵਰ ਤੁਹਾਡੇ ਵੱਲੋਂ ਮਿਲਦੀ ਹੈ। ਅੱਜ ਤੁਹਾਡੇ ਲੋਕ ਪਰਮੇਸ਼ਵਰ ਇਸ ਵਚਨ ਤੇ ਵਿਸ਼ਵਾਸ ਕਰ ਰਹੇ ਨੇ ਕਿ ਤੁਸੀਂ ਕਹਿ ਦਿੱਤਾ ਹੈ ਕਿ ਧੰਨਵਾਦ ਕਰੋ ਪਰਮੇਸ਼ਵਰ ਦਾ, ਜੋ ਮਸੀਹ ਯਿਸੂ ਦੇ ਨਾਮ ਦੇ ਵਿੱਚ ਤੁਹਾਨੂੰ ਫਤਿਹ ਬਖਸ਼ਦਾ ਹੈ। ਅੱਜ ਪਰਮੇਸ਼ਵਰ ਤੁਹਾਡੇ ਲੋਕ ਫਤਿਹ ਦੇ ਝੰਡੇ ਗੱਡ ਦਿੰਦੇ ਨੇ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ ਮੇਰੇ ਪਿਤਾ। ਉਹ ਹਾਰ ਤੁਹਾਡੇ ਲੋਕਾਂ ਦਾ ਹਿੱਸਾ ਨਹੀਂ ਹੈ ਪਰਮੇਸ਼ਵਰ, ਹਾਰ ਤੁਹਾਡੇ ਲੋਕਾਂ ਨੂੰ ਹਰਾ ਨਹੀਂ ਸਕਦੀ, ਕਿਉਂਕਿ ਤੁਸੀਂ ਸਾਨੂੰ ਆਪਣੇ ਵਚਨਾਂ ਦੇ ਰਾਹੀਂ ਵੱਡੀ ਜਿੱਤ ਦੇ ਦਿੱਤੀ ਹੈ। ਅੱਜ ਉਸ ਜਿੱਤ ਨੂੰ ਮੈਂ ਇੱਕ ਇੱਕ ਦੇ ਘਰ ਵਿੱਚ ਇੰਪਾਰਟ ਕਰਦਾ ਹਾਂ, ਇੱਕ ਇੱਕ ਦੇ ਘਰ ਵਿੱਚ ਇਸ ਵਚਨ ਦੇ ਦੁਆਰਾ ਵੱਡੀ ਜਿੱਤ ਜਾ ਰਹੀ ਹੈ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ। ਔਰ ਮੇਰੇ ਪਰਮੇਸ਼ਵਰ, ਇਹ ਵਚਨ ਦੇ ਦੁਆਰਾ ਅੱਜ ਤੁਹਾਡੇ ਲੋਕ ਪ੍ਰਾਰਥਨਾ ਕਰਨ ਵਾਲੇ ਬਣ ਜਾਣ ਮੇਰੇ ਪਿਤਾ। ਇਸ ਵਚਨ ਦੇ ਦੁਆਰਾ ਅੱਜ ਤੁਹਾਡੇ ਲੋਕ ਆਪਣੇ ਘਰਾਂ ਵਿੱਚ ਜਿੱਤ ਨੂੰ ਲੈਣ ਵਾਲੇ ਬਣ ਜਾਣ ਮੇਰੇ ਪ੍ਰਭੂ। ਇਸ ਵਚਨ ਦੇ ਦੁਆਰਾ ਮੇਰੇ ਪਿਤਾ, ਜਦੋਂ ਤੁਹਾਡੇ ਲੋਕ ਪ੍ਰਾਰਥਨਾ ਕਰਨ ਮੇਰੇ ਪਿਤਾ, ਸੱਚਮੁੱਚ ਜਿੱਥੇ ਜਿੱਥੇ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦੇ ਜੀਵਨ 'ਚ ਹਾਰ ਹੈ ਮੇਰੇ ਪਿਤਾ, ਉਹ ਹਾਰ ਉਸੇ ਘੜੀ ਜਿੱਤ ਵਿੱਚ ਬਦਲ ਜਾਵੇ, ਫਤਿਹ ਵਿੱਚ ਬਦਲ ਜਾਵੇ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ, ਕਿਉਂਕਿ ਪ੍ਰਭੂ ਤੁਸੀਂ ਆਪਣੇ ਲੋਕਾਂ ਦੀਆਂ ਪ੍ਰਾਰਥਨਾਵਾਂ ਨੂੰ ਸੁਣਦੇ ਹੋ ਮੇਰੇ ਪਿਤਾ ਔਰ ਪੂਰਾ ਕਰਦੇ ਹੋ ਮੇਰੇ ਪਰਮੇਸ਼ਵਰ। ਜਿਨ੍ਹਾਂ ਨੂੰ ਲੱਗ ਰਿਹਾ ਹੈ ਪ੍ਰਭੂ ਕਿ ਅਸੀਂ ਪ੍ਰਾਰਥਨਾ ਕਰਕੇ ਵੀ ਹਾਰ ਗਏ ਹਾਂ ਮੇਰੇ ਪਿਤਾ, ਅੱਜ ਪਰਮੇਸ਼ਵਰ ਇਹ ਵਚਨ ਉਹਨਾਂ ਨੂੰ ਵੱਡੀ ਜਿੱਤ ਦੇ ਰਿਹਾ ਹੈ। ਉਹ ਹਾਰਨ ਨਹੀਂ ਦਿੰਦੇ ਆਪਣੇ ਲੋਕਾਂ ਨੂੰ ਤੁਸੀਂ ਮੇਰੇ ਪਿਤਾ, ਕਿਉਂਕਿ ਤੁਸੀਂ ਵਚਨ ਵਿੱਚ ਕਿਹਾ ਹੈ ਮੇਰੇ ਪਿਤਾ ਕਿ ਮਸੀਹ ਵਿੱਚ ਕੀਤੀ ਗਈ ਮਿਹਨਤ ਕਦੇ ਵਿਅਰਥ ਨਹੀਂ ਜਾਂਦੀ ਮੇਰੇ ਪਿਤਾ। ਅੱਜ ਉਹ ਮਿਹਨਤ ਮੇਰੇ ਪ੍ਰਭੂ, ਜਿਨ੍ਹਾਂ ਜਿਨ੍ਹਾਂ ਨੇ ਤੁਹਾਡੇ ਚਰਨਾਂ ਦੇ ਵਿੱਚ ਹੰਝੂਆਂ ਨਾਲ ਬੀਜਿਆ ਹੈ ਮੇਰੇ ਪਿਤਾ ਪਰਮੇਸ਼ਵਰ, ਅੱਜ ਉਹ ਜੈਕਾਰਿਆਂ ਨਾਲ ਵੱਢਣ ਪ੍ਰਭੂ, ਵੱਡੀ ਫਤਿਹ ਦੇ ਨਾਰੇ ਲਾਉਂਦੇ ਹੋਏ ਵੱਢਣ ਮੇਰੇ ਪਰਮੇਸ਼ਵਰ। ਅੱਜ ਉਹ ਵੱਢਣ ਆਪਣੇ ਘਰਾਂ ਵਿੱਚ ਉਸ ਜਿੱਤ ਨੂੰ ਮੇਰੇ ਪਰਮੇਸ਼ਵਰ, ਉਹ ਜਿੱਤ ਉਹਨਾਂ ਦੇ ਜੀਵਨ ਵਿੱਚ ਆ ਚੁੱਕੀ ਹੈ ਪ੍ਰਭੂ ਯਿਸੂ ਤੁਹਾਡੇ ਨਾਮ 'ਚ, ਕਿਉਂਕਿ ਮਸੀਹ ਵਿੱਚ ਕੀਤੀ ਗਈ ਮਿਹਨਤ ਕਦੇ ਵਿਅਰਥ ਨਹੀਂ ਜਾਂਦੀ। ਪਰਮੇਸ਼ਵਰ, ਜਿਨ੍ਹਾਂ ਨੇ ਆਪਣੇ ਮੁਖ ਚੋਂ ਇੱਕ ਵਾਰ ਵੀ ਤੁਹਾਡਾ ਧੰਨਵਾਦ ਕੀਤਾ ਹੈ ਔਰ ਆਪਣੇ ਆਪ ਨੂੰ ਤੁਹਾਡੇ ਅੱਗੇ ਨੀਵਾਂ ਕੀਤਾ ਹੈ, ਆਪਣੇ ਪਾਪਾਂ ਦੀ ਮਾਫੀ ਮੰਗੀ ਹੈ ਮੇਰੇ ਪਿਤਾ, ਔਰ ਪਰਮੇਸ਼ਵਰ ਰੋਜ਼ ਤੁਹਾਡੇ ਅੱਗੇ ਝੁਕਦੇ ਨੇ, ਤੁਹਾਡੇ ਅੱਗੇ ਬੈਠਦੇ ਨੇ ਮੇਰੇ ਪਿਤਾ। ਅੱਜ ਮੇਰੇ ਪਰਮੇਸ਼ਵਰ ਉਹ ਜਿੱਤ ਉਹਨਾਂ ਦੇ ਜੀਵਨਾਂ ਵਿੱਚ ਆ ਚੁੱਕੀ ਹੈ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ, ਕਿਉਂਕਿ ਪਰਮੇਸ਼ਵਰ ਅੱਜ ਦਾ ਇਹ ਵਚਨ ਤੁਹਾਡੇ ਲੋਕਾਂ ਦੇ ਘਰਾਂ ਵਿੱਚ ਜਾ ਚੁੱਕਿਆ ਹੈ ਪ੍ਰਭੂ। ਤੁਸੀਂ ਕਹਿ ਦਿੱਤਾ ਹੈ ਮੇਰੇ ਪਿਤਾ, ਪਹਿਲਾ ਕੁਰਿੰਥੀਆਂ 15 ਦੀ 57 ਆਇਤ ਵਿੱਚ ਮੇਰੇ ਪਿਤਾ, ਕਿ ਧੰਨਵਾਦ ਹੈ ਪਰਮੇਸ਼ਵਰ ਦਾ ਜੋ ਸਾਡੇ ਪ੍ਰਭੂ ਯਿਸੂ ਮਸੀਹ ਦੇ ਰਾਹੀਂ ਸਾਨੂੰ ਫਤਿਹ ਬਖਸ਼ਦਾ ਹੈ। ਅੱਜ ਇਹ ਵਚਨ ਤੁਹਾਡੇ ਘਰਾਂ ਵਿੱਚ ਵੱਡੀ ਜਿੱਤ ਨੂੰ ਲੈ ਕੇ ਆ ਚੁੱਕਿਆ ਹੈ ਪ੍ਰਭੂ ਯਿਸੂ ਮਸੀਹ ਤੁਹਾਡੇ ਨਾਮ ਦੇ ਵਿੱਚ। ਉਹ ਸੱਚੀ ਪ੍ਰਭੂ ਤੁਹਾਡੇ ਲੋਕ ਜਿੱਤ ਰਹੇ ਨੇ ਔਰ ਇਸ ਵਚਨ ਦੇ ਦੁਆਰਾ ਪ੍ਰਾਰਥਨਾ ਕਰਨ ਵਾਲੇ ਬਣ ਚੁੱਕੇ ਨੇ। ਪ੍ਰਭੂ, ਤੁਹਾਡਾ ਪਵਿੱਤਰ ਆਤਮਾ ਇੱਕ ਇੱਕ ਜਨ ਨੂੰ ਸ਼ਬਦ ਦਵੇ ਮੇਰੇ ਪਿਤਾ, ਕਿ ਤੁਹਾਡੇ ਲੋਕ ਇਸ ਵਚਨ ਦੇ ਦੁਆਰਾ ਪ੍ਰਾਰਥਨਾ ਕਰ ਸਕਣ। ਔਰ ਜਿੱਥੇ ਜਿੱਥੇ ਪ੍ਰਭੂ ਇਹ ਪ੍ਰਾਰਥਨਾ ਜਿਸ ਵੀ ਘਰ ਵਿੱਚ ਪਹੁੰਚ ਰਹੀ ਹੈ ਮੇਰੇ ਪਿਤਾ, ਔਰ ਤੁਹਾਡੇ ਵਚਨ ਦੇ ਨਾਲ ਔਰ ਇਸ ਪ੍ਰਾਰਥਨਾਵਾਂ ਦੇ ਨਾਲ ਉਹ ਵੱਡੀਆਂ ਜਿੱਤਾਂ ਉਸੇ ਵਕਤ ਤੁਹਾਡੇ ਲੋਕਾਂ ਦੇ ਘਰਾਂ 'ਚ ਸ਼ੁਰੂ ਹੋ ਚੁੱਕੀਆਂ ਨੇ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। ਔਰ ਜੋ ਜੋ ਲੋਕ ਪ੍ਰਭੂ ਤੁਹਾਡੇ ਰਾਜ ਨੂੰ ਵਧਾ ਰਹੇ ਆ, ਦੁਖੀ ਲੋਕਾਂ ਤੱਕ, ਬਿਮਾਰਾਂ ਤੱਕ ਇਸ ਪ੍ਰਾਰਥਨਾ ਨੂੰ ਪਹੁੰਚਾ ਰਹੇ ਆ ਮੇਰੇ ਪਿਤਾ ਪਰਮੇਸ਼ਵਰ, ਉਹਨਾਂ ਦੇ ਘਰਾਂ ਵਿੱਚ ਵੀ ਪਰਮੇਸ਼ਵਰ ਵੱਡੀ ਜਿੱਤ ਆ ਰਹੀ ਹੈ ਪ੍ਰਭੂ, ਜਿੱਤ ਆ ਰਹੀ ਹੈ ਮੇਰੇ ਪਿਤਾ, ਕਿਉਂਕਿ ਤੁਸੀਂ ਹੋ ਜੋ ਸਾਨੂੰ ਜਿੱਤ ਦਿੰਦੇ ਹੋ ਮੇਰੇ ਪਿਤਾ। ਔਰ ਪਰਮੇਸ਼ਵਰ, ਤੁਹਾਡੇ ਵਚਨ ਸੱਚੇ ਨੇ ਕਿ ਮਸੀਹ 'ਚ ਕੀਤੀ ਗਈ ਮਿਹਨਤ ਕਦੇ ਵਿਅਰਥ ਨਹੀਂ ਜਾਂਦੀ। ਚਾਹੇ ਤੁਹਾਡੇ ਰਾਜ ਨੂੰ ਵਧਾਉਣ ਲਈ ਪ੍ਰਭੂ ਕੋਈ ਗਵਾਹੀਆਂ ਦੇ ਰਿਹਾ ਹੈ ਮੇਰੇ ਪਿਤਾ, ਚਾਹੇ ਕੋਈ ਤੁਹਾਡੇ ਵਚਨ ਦਾ ਪ੍ਰਚਾਰ ਕਰ ਰਿਹਾ ਹੈ ਮੇਰੇ ਪਿਤਾ, ਚਾਹੇ ਕੋਈ ਘਰੇ ਪ੍ਰਾਰਥਨਾ ਕਰ ਰਿਹਾ ਹੈ ਪ੍ਰਭੂ, ਉਹ ਕੋਈ ਵੀ ਮਿਹਨਤ ਜੋ ਕੋਈ ਮਸੀਹ ਦੇ ਵਿੱਚ ਹੋ ਕੇ ਕਰ ਰਿਹਾ ਹੈ, ਉਹ ਕਦੇ ਵਿਅਰਥ ਨਹੀਂ ਜਾਂਦੀ। ਅੱਜ ਉਹਨਾਂ ਦਾ ਫਲ ਮੇਰੇ ਪਰਮੇਸ਼ਵਰ ਤੁਹਾਡੇ ਲੋਕਾਂ ਨੂੰ ਮਿਲਣਾ ਸ਼ੁਰੂ ਹੋ ਜਾਵੇ, ਮਿਲਣਾ ਸ਼ੁਰੂ ਹੋ ਜਾਵੇ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। ਮੈਂ ਫਿਰ ਕਹਿੰਦਾ ਹਾਂ ਮੇਰੇ ਪਰਮੇਸ਼ਵਰ, ਤੁਸੀਂ ਵਚਨ ਵਿੱਚ ਕਿਹਾ ਹੈ ਮੇਰੇ ਪ੍ਰਭੂ ਕਿ ਪਰਮੇਸ਼ਵਰ ਦਾ ਧੰਨਵਾਦ ਕਰੋ ਜੋ ਸਾਡੇ ਪ੍ਰਭੂ ਯਿਸੂ ਮਸੀਹ ਦੇ ਰਾਹੀਂ ਸਾਨੂੰ ਫਤਿਹ ਬਖਸ਼ਦਾ ਹੈ। ਅੱਜ ਉਹ ਫਤਿਹ, ਅੱਜ ਵੱਡੀਆਂ ਜਿੱਤਾਂ ਤੁਹਾਡੇ ਲੋਕਾਂ ਨੇ ਇਸ ਪ੍ਰਾਰਥਨਾ ਦੇ ਦੁਆਰਾ ਪਾ ਲਈਆਂ ਨੇ। ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੈਂ ਇਹ ਪ੍ਰਾਰਥਨਾ ਮੰਗਦਾ ਹਾਂ। Amen, amen, amen. Hallelujah. God bless you ਸਾਰਿਆਂ ਨੂੰ। ਪਰਮੇਸ਼ਵਰ ਤੁਹਾਨੂੰ ਆਸ਼ੀਸ਼ ਦੇਵੇ, ਪਰਮੇਸ਼ਵਰ ਤੁਹਾਨੂੰ ਬਰਕਤ ਦੇਵੇ। ਔਰ ਮੈਂ ਇਹੀ ਪ੍ਰਾਰਥਨਾ ਕਰਦਾ ਹਾਂ ਕਿ ਤੁਸੀਂ ਇਸ ਵਚਨ ਦੇ ਦੁਆਰਾ ਪ੍ਰਾਰਥਨਾ ਕਰਨ ਵਾਲੇ ਬਣ ਜਾਓ ਔਰ ਖੁਦ ਪ੍ਰਾਰਥਨਾ ਕਰਕੇ ਜਿੱਥੇ ਜਿੱਥੇ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਜੀਵਨ ਦੇ ਵਿੱਚ ਹਾਰ ਹੈ, ਅੱਜ ਇਸ ਪ੍ਰਾਰਥਨਾ ਨੂੰ, ਇਸ ਵਚਨ ਨੂੰ ਲੈ ਕੇ ਤੁਸੀਂ ਆਪਣੇ ਘਰਾਂ ਵਿੱਚ ਪ੍ਰਾਰਥਨਾ ਕਰੋ, ਪਰਮੇਸ਼ਵਰ ਤੁਹਾਡੇ ਘਰਾਂ ਵਿੱਚ ਜਿੱਤ ਬਖਸ਼ਣਗੇ। ਜਿੱਥੇ ਜਿੱਥੇ ਵੀ ਤੁਹਾਨੂੰ ਲੱਗ ਰਿਹਾ ਹਾਰ ਹੈ, ਅੱਜ ਪ੍ਰਭੂ ਯਿਸੂ ਇਸ ਵਚਨ ਦੇ ਦੁਆਰਾ ਵੱਡੀ ਜਿੱਤ ਦੇਣਗੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। Amen, amen. God bless you. Praise the Lord. ਜੈ ਮਸੀਹ ਦੀ ਸਾਰਿਆਂ।